ਮੈਂ ਜਸਪ੍ਰੀਤ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਾਰਿਆਂ ਦਾ Maan Food Recipe ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਟੇਸਟੀ ਆਲੂ ਮਟਰ ਦੀ ਸੁੱਕੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਜ਼ਿਆਦਾਤਰ ਆਪਾਂ ਆਲੂ ਮਟਰ ਦੀ ਤਰੀ ਵਾਲੀ ਸਬਜ਼ੀ ਹੀ ਬਣਾਉਂਦੇ ਆ, ਪਰ ਸੁੱਕੀ ਸਬਜ਼ੀ ਨੂੰ ਸਾਰੇ ਤਰੀ ਵਾਲੀ ਸਬਜ਼ੀ ਤੋਂ ਵੀ ਜ਼ਿਆਦਾ ਪਸੰਦ ਕਰਨਗੇ। ਸਬਜ਼ੀ ਰੈਸਪੀ ਸ਼ੁਰੂ ਕਰਦੇ ਹਾਂ, ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸਬਜ਼ੀ ਬਣਾਉਣ ਲਈ ਮੈਂ ਅੱਧਾ ਕਿਲੋ ਹਰੇ ਮਟਰ ਲਏ ਆ, ਚਾਰ ਮੀਡੀਅਮ ਸਾਈਜ਼ ਦੇ ਆਲੂ ਲਏ ਆ। ਆਲੂਆਂ ਨੂੰ ਆਪਾਂ ਛੋਟੇ-ਛੋਟੇ ਟੁਕੜਿਆਂ ਵਿੱਚ ਕੱਟ ਲਏ। ਆਲੂਆਂ ਨੂੰ ਕੱਟਣ ਤੋਂ ਬਾਅਦ ਪਾਣੀ ਵਿੱਚ ਰੱਖ ਦਿੱਤਾ ਸੀ ਤਾਂ ਜੋ ਇਸ ਦਾ ਕਲਰ ਖਰਾਬ ਨਾ ਹੋਵੇ। ਹੁਣ ਆਪਾਂ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਕੜਾਹੀ ਵਿੱਚ ਦੋ ਵੱਡੇ ਚਮਚ ਸਰੋਂ ਦਾ ਤੇਲ ਪਾ ਦੇਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਿਆ। ਤੇਲ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ। ਹੁਣ ਆਪਾਂ ਗੈਸ ਬੰਦ ਕਰਕੇ ਤੇਲ ਨੂੰ ਹਲਕਾ ਜਿਹਾ ਠੰਡਾ ਕਰ ਲਵਾਂਗੇ। ਤੇਲ ਨੂੰ ਆਪਾਂ ਹਲਕਾ ਜਿਹਾ ਠੰਡਾ ਕਰ ਲਿਆ। ਹੁਣ ਇਸ ਵਿੱਚ ਇੱਕ ਚਮਚ ਜੀਰਾ, ਇੱਕ ਚੁਟਕੀ ਹਿੰਗ ਪਾ ਦੇਵਾਂਗੇ। ਇਸ ਨੂੰ ਮਿਕਸ ਕਰਕੇ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ। ਜੀਰਾ ਆਪਾਂ ਹਲਕਾ ਜਿਹਾ ਭੁੰਨ ਲਿਆ। ਇੱਕ ਚਮਚ ਬਰੀਕ ਕਟਿਆ ਹੋਇਆ ਲਸਣ, ਇੱਕ ਚਮਚਾ ਅਦਰਕ ਪਾ ਦੇਵਾਂਗੇ। ਇਸ ਨੂੰ ਮਿਕਸ ਕਰਕੇ ਆਪਾਂ ਮੀਡੀਅਮ ਸੇਕ ਤੇ ਦੋ ਤਿੰਨ ਮਿੰਟ ਲਈ ਭੁੰਨ ਲਵਾਂਗੇ। ਅਦਰਕ ਤੇ ਲਸਣ ਨੂੰ ਆਪਾਂ ਹਲਕਾ ਜਿਹਾ ਭੁੰਨ ਲਿਆ। ਇਸ ਵਿੱਚ ਦੋ ਬਰੀਕ ਕੱਟੇ ਹੋਏ ਪਿਆਜ਼, ਦੋ ਹਰੀ ਮਿਰਚ। ਹਰੀ ਮਿਰਚ ਤੁਸੀਂ ਆਪਣੇ ਟੇਸਟ ਅਕੋਰਡਿੰਗ ਰੱਖ ਸਕਦੇ ਹੋ। ਪਿਆਜ਼ ਨੂੰ ਮਿਕਸ ਕਰਕੇ ਆਪਾਂ ਤੇਜ਼ ਸੇਕ ਤੇ ਇੱਕ ਦੋ ਮਿੰਟ ਲਈ ਭੁੰਨ ਲੈਣਾ। ਪਿਆਜ਼ ਨੂੰ ਆਪਾਂ ਹਲਕਾ ਜਿਹਾ ਭੁੰਨ ਲਿਆ। ਹੁਣ ਇਸ ਵਿੱਚ ਆਪਾਂ ਆਲੂ ਐਡ ਕਰ ਦੇਵਾਂਗੇ। ਆਲੂਆਂ ਵਿੱਚੋਂ ਆਪਾਂ ਸਾਰਾ ਪਾਣੀ ਕੱਢ ਦਿੱਤਾ ਸੀ। ਇਸ ਨੂੰ ਮਿਕਸ ਕਰਕੇ ਆਪਾਂ ਦੋ ਤਿੰਨ ਮਿੰਟ ਲਈ ਭੁੰਨ ਲਵਾਂਗੇ। ਨਾਲ ਹੀ ਆਪਾਂ ਇੱਕ ਛੋਟਾ ਚਮਚ ਨਮਕ ਐਡ ਕਰ ਦੇਵਾਂਗੇ। ਇਸ ਨੂੰ ਵੀ ਮਿਕਸ ਕਰ ਦੇਵਾਂਗੇ। ਆਲੂ ਨੂੰ ਆਪਾਂ ਦੋ ਤਿੰਨ ਮਿੰਟ ਲਈ ਭੁੰਨ ਲਏ। ਹੁਣ ਆਪਾਂ ਗੈਸ ਦਾ ਸੇਕ ਬਿਲਕੁਲ ਘੱਟ ਕਰ ਦੇਵਾਂਗੇ। ਇਸ ਨੂੰ ਢੱਕ ਕੇ ਆਪਾਂ ਛੇ ਸੱਤ ਮਿੰਟ ਲਈ ਪਕਾ ਲਵਾਂਗੇ। ਆਲੂ ਨੂੰ ਆਪਾਂ ਢੱਕ ਕੇ ਘੱਟ ਸੇਕ ਤੇ ਸੱਤ ਮਿੰਟ ਲਈ ਪਕਾ ਲਿਆ। ਦੋ ਤਿੰਨ ਮਿੰਟ ਬਾਅਦ ਇਸ ਨੂੰ ਚੰਗੀ ਤਰ੍ਹਾਂ ਹਿਲਾ ਦਿੱਤਾ ਸੀ। ਹੁਣ ਵੀ ਆਲੂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਆਲੂ ਆਪਣੇ ਅੱਧ ਤੋਂ ਵੱਧ ਪੱਕ ਚੁੱਕੇ ਨੇ। ਹੁਣ ਇਸ ਵਿੱਚ ਆਪਾਂ ਹਰੇ ਮਟਰ ਐਡ ਕਰ ਦੇਵਾਂਗੇ। ਮਟਰ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਦੋ ਤਿੰਨ ਮਿੰਟ ਲਈ ਭੁੰਨ ਲਵਾਂਗੇ। ਮਟਰ ਨੂੰ ਆਪਾਂ ਦੋ ਤਿੰਨ ਮਿੰਟ ਲਈ ਭੁੰਨ ਲਿਆ। ਹੁਣ ਗੈਸ ਦਾ ਸੇਕ ਆਪਾਂ ਘੱਟ ਕਰ ਦਿੱਤਾ। ਇਸ ਨੂੰ ਢੱਕ ਕੇ ਆਪਾਂ ਤਿੰਨ ਚਾਰ ਮਿੰਟ ਲਈ ਪਕਾ ਲਵਾਂਗੇ।
ਮਟਰ ਨੂੰ ਆਪਾਂ ਚਾਰ ਪੰਜ ਮਿੰਟ ਲਈ ਪਕਾ ਲਏ। ਆਲੂ ਤੇ ਮਟਰ ਆਪਣੇ ਚੰਗੀ ਤਰ੍ਹਾਂ ਸੌਫਟ ਹੋ ਗਏ ਨੇ। ਹੁਣ ਇਸ ਵਿੱਚ ਆਪਾਂ ਮਸਾਲੇ ਐਡ ਕਰ ਦੇਵਾਂਗੇ। ਇੱਕ ਚਮਚ ਧਨੀਆ ਪਾਊਡਰ, ਇੱਕ ਚਮਚ ਹਲਦੀ ਪਾਊਡਰ, ਅੱਧਾ ਚਮਚ ਲਾਲ ਮਿਰਚ, ਨਮਕ ਆਪਾਂ ਪਹਿਲਾਂ ਐਡ ਕਰ ਦਿੱਤਾ ਸੀ, ਇੱਕ ਚਮਚ ਕਸੂਰੀ ਮੇਥੀ। ਸਾਰੇ ਮਸਾਲਿਆਂ ਨੂੰ ਮਿਕਸ ਕਰ ਦੇਵਾਂਗੇ। ਮਿਕਸ ਕਰਕੇ ਆਪਾਂ ਦੋ ਤਿੰਨ ਮਿੰਟ ਲਈ ਪਕਾ ਲਵਾਂਗੇ। ਸਬਜ਼ੀ ਨੂੰ ਆਪਾਂ ਦੋ ਤਿੰਨ ਮਿੰਟ ਲਈ ਪਕਾ ਲਿਆ। ਸਾਰੇ ਮਸਾਲੇ ਆਲੂ ਤੇ ਮਟਰ ਵਿੱਚ ਚੰਗੀ ਤਰ੍ਹਾਂ ਰਚ ਗਏ ਨੇ। ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਹੁਣ ਇਸ ਵਿੱਚ ਆਪਾਂ ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਆਮਚੂਰ ਪਾਊਡਰ, ਥੋੜਾ ਜਿਹਾ ਹਰਾ ਧਨੀਆ ਐਡ ਕਰ ਦੇਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਦੋ ਮਿੰਟ ਲਈ ਹੋਰ ਪਕਾ ਲਵਾਂਗੇ। ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਸਾਰੇ ਮਸਾਲੇ ਸਬਜ਼ੀ ਵਿੱਚ ਚੰਗੀ ਤਰ੍ਹਾਂ ਰਚ ਗਏ ਨੇ। ਆਲੂ ਤੇ ਮਟਰ ਇੱਕਦਮ ਸੌਫਟ ਹੋ ਗਏ ਨੇ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਗਰਮਾ ਗਰਮ ਸਬਜ਼ੀ ਨੂੰ ਆਪਾਂ ਰੋਟੀ, ਪਰੌਂਠੇ, ਪੂਰੀ ਨਾਲ ਸਰਵ ਕਰ ਸਕਦੇ ਹਾਂ। ਇਸ ਨੂੰ ਸਾਰੇ ਬਹੁਤ ਹੀ ਪਸੰਦ ਕਰਨਗੇ। ਤੁਸੀਂ ਵੀ ਮੇਰੇ ਇਸ ਤਰੀਕੇ ਨਾਲ ਇੱਕ ਵਾਰ ਇਹ ਸਬਜ਼ੀ ਜ਼ਰੂਰ ਬਣਾ ਕੇ ਖਾਇਓ। ਵੀਡੀਓ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਹੋਰ ਰੈਸਪੀਜ਼ ਦੇਖਣ ਲਈ ਮੇਰੇ ਫੇਸਬੁੱਕ ਪੇਜ ਨੂੰ ਫੋਲੋ ਤੇ YouTube channel ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਘੰਟੀ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।